ਮਲਸੀਆਂ ਵਿਖੇ ਵਾਪਰੇ ਸੜਕ ਹਾਦਸੇ 'ਚ ਇੱਕ ਨੌਜਵਾਨ ਦੀ ਮੌਤ। ਸ਼ਾਹਕੋਟ ਜਲੰਧਰ ਨੈਸ਼ਨਲ ਹਾਈਵੇ ਤੇ ਬੀਤੀ ਸ਼ੁੱਕਰਵਾਰ ਅਤੇ ਸ਼ਨੀਵਾਰ ਦੀ ਦਰਮਿਆਨੀ ਰਾਤ ਵਾਪਰੇ ਸੜਕ ਹਾਦਸੇ 'ਚ ਇੱਕ ਨੌਜਵਾਨ ਦੀ ਮੌਤ ਹੋ ਗਈ, ਜਦਕਿ ਤਿੰਨ ਲੋਕ ਗੰਭੀਰ ਜ਼ਖਮੀ ਹੋ ਗਏ। ਇਸ ਸਬੰਧੀ ਜਾਣਕਾਰੀ ਦਿੰਦਿਆਂ ਓਂਕਾਰ ਸਿੰਘ ਬਰਾੜ, ਡੀਐਸਪੀ ਸ਼ਾਹਕੋਟ ਨੇ ਦੱਸਿਆ ਕਿ ਇੱਕ ਚਿੱਟੇ ਰੰਗ ਦੀ ਕਾਰ ਨੰਬਰ ਪੀਬੀ ਤੇਰਾਂ ਏਵਾਈ ਬਤਾਲੀ ਅਠਾਈ ਬੀਤੀ ਰਾਤ ਕਰੀਬ ਦੋ ਵਜੇ ਮੋਗਾ ਤੋਂ ਜਲੰਧਰ ਵੱਲ ਜਾ ਰਹੀ ਸੀ। ਕਾਰ ਨੂੰ ਕੁਨਾਲ ਉਰਫ ਸੰਜੂ ਪੁੱਤਰ ਵਿਜੇ ਕੁਮਾਰ ਵਾਸੀ ਜਲੰਧਰ ਚਲਾ ਰਿਹਾ ਸੀ, ਜਦਕਿ ਕਾਰ ਵਿੱਚ ਉਸ ਨਾਲ ਕ੍ਰਿਸ਼ਨਾ ਵਾਸੀ ਜਲੰਧਰ, ਪੂਜਾ ਵਾਸੀ ਮੁਬਾਰਕਪੁਰ ਹਿਮਾਚਲ ਪ੍ਰਦੇਸ਼ ਅਤੇ ਡੋਲੀ ਵਾਸੀ ਕਾਂਗੜਾ ਹਿਮਾਚਲ ਪ੍ਰਦੇਸ਼ ਸਵਾਰ ਸਨ। ਉਹਨਾਂ ਦੱਸਿਆ ਕਿ ਇਹ ਸਾਰੇ ਕੈਟਰਿੰਗ ਦਾ ਕੰਮ ਕਰਦੇ ਸਨ ਅਤੇ ਮੋਗਾ ਦੇ ਇੱਕ ਪੈਲੇਸ ਵਿੱਚੋਂ ਵਿਆਹ ਸਮਾਗਮ ਤੋਂ ਵਾਪਸ ਜਲੰਧਰ ਜਾ ਰਹੇ ਸਨ ਕਿ ਜਦ ਉਹ ਸ਼ਾਹਕੋਟ ਜਲੰਧਰ ਨੈਸ਼ਨਲ ਹਾਈਵੇ ਤੇ ਮਲਸੀਆਂ ਵਿਖੇ ਪਹੁੰਚੇ ਤਾਂ ਮਲਸੀਆਂ ਫਲਾਈਓਵਰ ਤੋਂ ਪਿੱਛੇ ਉਹਨਾਂ ਦੀ ਕਾਰ ਤੇਜ਼ ਰਫ਼ਤਾਰ ਹੋਣ ਕਾਰਨ ਅਚਾਨਕ ਬੇਕਾਬੂ ਹੋ ਗਈ ਅਤੇ ਹਾਈਵੇ ਤੇ ਪਲਟੀਆਂ ਖਾਂਦੀ ਸੜਕ ਕਿਨਾਰੇ ਪਏ ਬਜਰੀ ਦੇ ਢੇਰ ਉੱਤੇ ਚੜ੍ਹ ਗਈ। ਇਸ ਹਾਦਸੇ ਵਿੱਚ ਕੁਨਾਲ ਉਰਫ ਸੰਜੂ ਦੇ ਗੰਭੀਰ ਸੱਟਾਂ ਲੱਗਣ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਕਾਰ 'ਚ ਸਵਾਰ ਕ੍ਰਿਸ਼ਨਾ, ਪੂਜਾ ਅਤੇ ਡੋਲੀ ਵੀ ਗੰਭੀਰ ਜ਼ਖਮੀ ਹੋ ਗਏ। ਇਸ ਹਾਦਸੇ 'ਚ ਕਾਰ ਬੁਰੀ ਤਰ੍ਹਾਂ ਨਾਲ ਨੁਕਸਾਨੀ ਗਈ। ਹਾਦਸੇ ਦਾ ਪਤਾ ਲੱਗਣ ਤੇ D S P Onkar Singh Brar, sub inspector Lakhbir Singh, A S I Jagtar Singh ਚੌਂਕੀ ਮਲਸੀਆਂ ਸਮੇਤ ਪੁਲਿਸ ਪਾਰਟੀ ਦੇ ਮੌਕੇ ਪਹੁੰਚੇ ਤੇ ਜ਼ਖਮੀਆਂ ਨੂੰ ਕਾਰ ਵਿੱਚੋਂ ਕੱਢ ਕੇ ਐਂਬੂਲੈਂਸ ਰਾਹੀਂ ਜਲੰਧਰ ਹਸਪਤਾਲ 'ਚ ਦਾਖਲ ਕਰਵਾਇਆ। ਡੀਐਸਪੀ ਬਰਾੜ ਨੇ ਦੱਸਿਆ ਕਿ ਪੁਲਿਸ ਵੱਲੋਂ ਮ੍ਰਿਤਕ ਕੁਨਾਲ ਉਰਫ ਸੰਜੂ ਦੀ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਸਿਵਲ ਹਸਪਤਾਲ ਨਕੋਦਰ ਭੇਜਿਆ ਗਿਆ ਹੈ, ਜਿੱਥੇ ਉਸ ਦਾ ਪੋਸਟਮਾਰਟਮ ਕਰਕੇ ਲਾਸ਼ ਵਾਰਸਾਂ ਨੂੰ ਸੌਂਪ ਦਿੱਤੀ ਜਾਵੇਗੀ। ਉਹਨਾਂ ਦੱਸਿਆ ਕਿ ਪੁਲਿਸ ਵੱਲੋਂ ਹਾਦਸਾਗ੍ਰਸਤ ਕਾਰ ਨੂੰ ਕਬਜ਼ੇ ਵਿੱਚ ਲਿਆ ਗਿਆ ਹੈ ਅਤੇ ਇੱਕ ਸੌ ਚੁਹੱਤਰ ਦੀ ਕਾਰਵਾਈ ਕਰਕੇ ਹਾਦਸੇ ਦੀ ਜਾਂਚ ਕੀਤੀ ਜਾ ਰਹੀ ਹੈ। ਰਿਪੋਰਟ ਦਵਿੰਦਰ ਸਿੰਘ ਕੋਲਾ ਦੀ ਵਿਸ਼ੇਸ਼ ਰਿਪੋਰਟ, D Punjab news.
ਹਾਂਜੀ ਸਰ, ਇਹ ਕਿਹੜਾ ਐਕਸੀਡੈਂਟ ਮਲਸੀਆਂ ਵਿਖੇ ਹੋਇਆ, ਕੀ ਮਾਮਲਾ ਸੀ ਜੀ?
ਹਾਂਜੀ, ਰਾਤ ਇੱਕ ਲੇਟ ਨਾਈਟ ਦੋ ਢਾਈ ਵਜੇ ਇੱਕ ਸਵਿਫਟ ਡਿਜ਼ਾਇਰ ਗੱਡੀ ਪੀ ਬੀ ਤੇਰਾਂ ਕੇ ਵਾਈ ਬਿਆਲੀ ਅਠਤਾਲੀ ਜਿਹੜੀ ਹੈ ਮੋਗੇ ਤੋਂ ਆ ਰਹੀ ਸੀਗੀ। ਇਹ ਦੋ ਗੱਡੀਆਂ ਸੀਗੀਆਂ, ਦੋਨਾਂ ਗੱਡੀਆਂ 'ਚ ਕੈਟਰਿੰਗ ਦਾ ਕੰਮ ਕਰਨ ਵਾਲੇ ਕੰਪਨੀ ਦੇ EMPLOYEE ਸੀਗੇ ਔਰ ਉੱਥੋਂ ਆਪਣਾ ਜੌਬ ਤੋਂ ਵਾਪਸ ਆਉਂਦੇ ਸੀਗੇ ਤੇ ਓਵਰ ਸਪੀਡ ਗੱਡੀ ਸੀ ਜਿਹੜੀ ਟਰਨ ਹੈ ਅ, ਮਲਸੀਆਂ ਟੂ ਜਲੰਧਰ ਬ੍ਰਿਜ ਤੋਂ ਪਹਿਲਾਂ, ਉੱਥੇ ਓਵਰ ਸਪੀਡ ਗੱਡੀ ਆਊਟ ਆਫ ਕੰਟਰੋਲ ਹੋ ਕੇ ਜਿਹੜੀ ਹੈ ਮਲਟੀਪਲ ਇਹਦੀਆਂ ਅਮ, ਉਹ ਲੱਗੀਆਂ ਇਹਦੀਆਂ ਪਲਟੀਆਂ। ਉਹਦੇ ਲੱਗਣ ਕਰਕੇ ਇੱਕ ਲੜਕਾ ਸੀਗਾ ਕੁਨਾਲ ਏਲੀਅਸ ਸੰਜੂ ਪੁੱਤਰ ਵਿਜੇ ਕੁਮਾਰ ਬਸਤੀ ਸ਼ੇਖ ਅ, ਜਲੰਧਰ ਦਾ, ਉਮਰ ਕਰੀਬ ਬਾਈ ਪੱਚੀ ਸਾਲ, ਉਹਦੀ ਐਟ ਸਪੌਟ ਤੇ ਐਟ the spot ਉਹਦੀ ਡੈਥ ਹੋ ਗਈ ਆ। ਉਸ ਗੱਡੀ 'ਚ ਦੋ ਲੜਕੀਆਂ ਵੀ ਸੀਗੀਆਂ, ਇੱਕ ਡੋਲੀ ਤੇ ਅ, ਦੂਸਰੀ ਸੀਗੀ ਪੂਜਾ ਅ, ਤੇ ਇੱਕ ਲੜਕਾ ਸੀਗਾ ਕ੍ਰਿਸ਼ਨਾ। ਅ, ਕ੍ਰਿਸ਼ਨਾ ਤਾਂ ਜੇ ਹਸਪੀਟਲ ਹੈਗਾ ਤੇ ਦੋ ਜਿਹੜੀਆਂ ਲੜਕੀਆਂ ਉਹ ਮਾਮੂਲੀ ਚੋਟਾਂ ਆਈਆਂ ਸੀਗੀਆਂ। ਇਹ ਸਾਰੀ ਘਟਨਾ ਜਿਹੜੀ ਆ ਓਵਰ ਸਪੀਡ, ਜੋ ਇਨੀਸ਼ੀਅਲ ਇਨਵੈਸਟੀਗੇਸ਼ਨ ਤੇ ਲੱਗੀ ਹੋਈ, ਓਵਰ ਸਪੀਡ ਹੋਣ ਨਾਲ ਹੋਈ ਹੈ, ਜਿਸ 'ਚੋਂ ਜਿਹੜੀ ਡੈਥ ਹੋਣ ਕਰਕੇ ਉਹਦੀ ਅਹ, ਜਿਹੜੀ ਪੋਸਟਮਾਰਟਮ ਜਿਹੜਾ ਕਰਵਾਇਆ ਜਾ ਰਿਹਾ ਹੈ। ਬਾਕੀ ਜਿਹੜੀ ਆ ਉਹ ਇਨਵੈਸਟੀਗੇਸ਼ਨ ਤੋਂ ਜਿਹੋ ਜਿਹੇ ਤੱਥ ਸਾਹਮਣੇ ਆਉਣਗੇ, ਉਹਦੀ ਅਗਲੀ ਇਨਵੈਸਟੀਗੇਸ਼ਨ ਇਸ ਤਰ੍ਹਾਂ ਕੀਤੀ ਜਾਊਗੀ। Thank you.